ਆਸਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੂੰ ਰੇ। ਸਖੀ ਸਹੇਲੀ ਨਣਦ ਗਹੇਲੀ, ਦੇਵਰ ਕੈ ਬਿਰਹਿ ਜਰੂੰ ਰੇ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹੂੰ ਰੇ। ਸੇਜੈ ਰਮਤ ਨੈਣ ਨਹੀਂ ਪੇਖੂੰ, ਇਹ ਦੁਖ ਕਾ ਸੋ ਕਹੂੰ ਰੇ। ਰਹਾਉ। ਬਾਪ ਸਾਬ ਕਾ ਕਰੈ ਲੜਾਈ, ਮਾਇਆ ਸਦ ਮਤਵਾਰੀ। ਬੜੇ ਭਾਈ ਕੈ ਜਬ ਸੰਗ ਹੋਤੀ, ਤਬ ਹੂੰ ਨਾ ਪਿਆਰੀ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦਾ ਆਸਾ ਰਾਗ ਅੰਦਰ ਇਹ ਪੰਜੀਵਾਂ ਸ਼ਬਦ, ਇਸ ਵਿੱਚ ਕਬੀਰ ਜੀ ਮਾਇਆ ਵੇੜੇ ਜੀਵ ਦੀ ਜਿਹੜੀ ਅਵਸਥਾ ਹੁੰਦੀ ਹੈ, ਉਸ ਦਾ ਜ਼ਿਕਰ ਆਪਣੇ ਜੀਵਨ ਉੱਪਰ ਢੁਕਾ ਕੇ ਆਮ ਸੰਸਾਰੀ ਜੀਵਨ ਨੂੰ ਸਮਝਾਉਣ ਦਾ ਯਤਨ ਕਰਦੇ ਨੇ, ਜਿਨ੍ਹਾਂ ਦਾ ਜੀਵਨ ਮਾਇਆ ਮੋਹ ਵਿੱਚ, ਦੇਹ ਅਧਿਆਸ ਵਿੱਚ, ਵਿਕਾਰਾਂ ਵਿੱਚ ਉਲਝਿਆ ਰਹਿੰਦਾ ਹੈ ਤੇ ਜੀਵਨ ਸਫਲ ਨਹੀਂ ਕਰ ਸਕਦੇ। ਸ਼ਬਦ ਦੀ ਪਾਵਨ ਰਹਾਉ ਦੀ ਪੰਕਤੀ, ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ। ਮੇਰੀ ਮਤ ਕਮਲੀ ਹੋ ਗਈ ਹੈ, ਮੈਂ ਬਾਵਰਾ ਹੋ ਗਿਆ ਹਾਂ, ਕਿਉਂਕਿ ਮੈਂ ਰਾਮ ਵਿਸਾਰਿਓ, ਮੈਂ ਪ੍ਰਭੂ ਦਾ ਨਾਮ ਭੁਲਾ ਲਿਆ ਹੈ। ਕਿਨ ਬਿਧ ਰੈਨ ਰਹੂੰ ਰੇ, ਪਰਮਾਤਮਾ ਨੂੰ ਭੁਲਾ ਕੇ ਨਾਮਹੀਣ ਜ਼ਿੰਦਗੀ ਦਾ ਰਹਿਣਾ ਕੀ ਰਹਿਣਾ ਹੈ, ਕੀ ਜੀਵਨ ਹੈ। ਮੈਂ ਇਸ ਪਰਮਾਤਮਾ ਤੋਂ ਬਿਨਾਂ ਕਿਹੜੀ ਵਿਧੀ ਨਾਲ, ਕਿਹੜੇ ਤਰੀਕੇ ਨਾਲ ਮੈਂ ਸੁਚੱਜਾ ਜੀਵਨ ਜੀਵਾਂ? ਉਹ ਜੀਵਣਾ ਬੜਾ ਮੁਸ਼ਕਿਲ ਹੈ ਪ੍ਰਭੂ ਨਾਮ ਤੋਂ ਬਿਨਾਂ, ਕਿਉਂਕਿ ਰਾਮ ਨਾਮ ਮੈਂ ਵਿਸਾਰ ਲਿਆ ਹੈ। ਸੇਜੈ ਰਮਤ ਨੈਣ ਨਹੀਂ ਪੇਖੂੰ, ਇਹ ਦੁੱਖ ਕਾ ਸੋ ਕਹੂੰ ਰੇ। ਸੇਜੈ ਰਮਤ ਨੈਣ ਨਹੀਂ ਪੇਖੂੰ, ਮੇਰੇ ਹਿਰਦੇ ਦੀ ਸੇਜ ਤੇ ਉਹ ਰਮ ਰਿਹਾ ਹੈ, ਮੇਰੇ ਹਿਰਦੇ ਦੀ ਸੇਜ ਤੇ ਉਹ ਬੈਠਾ ਹੋਇਆ, ਮੇਰੇ ਅੰਦਰ ਸਮਾਇਆ ਹੋਇਆ ਹੈ। ਨਹੀਂ ਪੇਖੂੰ, ਪਰ ਮੈਂ ਉਸ ਨੂੰ ਨਹੀਂ ਵੇਖ ਰਹੀ। ਦੁੱਖ ਇਹ ਦੁੱਖ ਕਾ ਸੋ ਕਹੂੰ ਰੇ, ਇਹ ਦੁੱਖ ਮੈਂ ਕਿਹਦੇ ਨਾਲ ਦੱਸਾਂ ਕਿ ਪਰਮਾਤਮਾ ਮੇਰੇ ਇਤਨੇ ਨੇੜੇ ਹੋਣ ਦੇ ਬਾਵਜੂਦ ਮੈਂ ਬੋਰੀ ਹੋਈ ਪਈ ਹਾਂ, ਮੈਂ ਕਮਲੀ ਹੋਈ ਪਈ ਹਾਂ ਤੇ ਉਸ ਪਰਮਾਤਮਾ ਨੂੰ ਭੁਲਾ ਬੈਠੀ ਹਾਂ, ਤੇ ਐਸੇ ਜੀਵਨ ਐਸਾ ਜੀਵਨ ਮੈਂ ਕਿਵੇਂ ਜੀਵਾਂਗੀ? ਪ੍ਰਭੂ ਨੂੰ ਵਿਸਾਰ ਕੇ ਮੇਰਾ ਜੀਵਨ ਕਿਹੋ ਜਿਹਾ ਹੋਵੇਗਾ? ਇਹ ਮੈਨੂੰ ਚਿੰਤਾ ਹੈ ਕਿ ਮੈਂ ਕਿਹੋ ਜਿਹਾ ਜੀਵਨ ਜੀਵਾਂ। ਇਤਨਾ ਨੇੜੇ ਮੇਰੇ ਅੰਗ ਸੰਗ ਮੇਰੇ ਅੰਦਰ ਹੁੰਦਿਆਂ ਹੋਇਆਂ ਮੈਂ ਉਸ ਨੂੰ ਦੇਖ ਨਹੀਂ ਰਹੀ। ਇਹ ਬੜਾ ਭਾਰੀ ਦੁੱਖ ਹੈ, ਇਹ ਮੈਂ ਕਿਸ ਨੂੰ ਜਾ ਕੇ ਕਹਾਂ? ਇਸ ਦਾ ਭਾਵ ਇਹ ਨਹੀਂ ਹੈ ਕਿ ਕਬੀਰ ਜੀ ਵੀ ਕਿਸੇ ਵੇਲੇ ਐਸੀ ਅਵਸਥਾ ਵਿੱਚ ਸਨ ਜਦੋਂ ਉਹਨਾਂ ਨੂੰ ਪ੍ਰਭੂ ਭੁੱਲ ਗਿਆ ਸੀ ਤੇ ਉਹਨਾਂ ਦੀ ਅਵਸਥਾ ਸੀ। ਇਹ ਨਹੀਂ, ਇਹ ਮਹਾਂਪੁਰਸ਼ ਲੋਕ ਜਿਹੜਾ ਚੀਜ਼ ਸੰਸਾਰ ਦੀ ਦੇਖਦੇ ਨੇ, ਉਹ ਆਪਣੇ ਤੇ ਢੁਕਾ ਲੈਂਦੇ ਨੇ। ਕਿਸੇ ਨੂੰ ਕਹਿਣ ਦੇ ਬਦਲੇ ਕਿ ਬਈ ਤੂੰ ਬੁਰਾ ਹੋ ਗਿਆ, ਤੂੰ ਰੱਬ ਨੂੰ ਭੁਲਾਇਆ, ਇੱਦਾਂ ਕਹਿੰਦੇ, ਤੂੰ ਕਿੱਦਾਂ ਦਾ ਜੀਵਨ ਜੀ ਰਿਹਾ ਭਾਈ, ਤੇਰੇ ਨਾਲ ਹੈ, ਤੈਨੂੰ ਦਿਸਦਾ ਨਹੀਂ। ਇਸ ਤਰ੍ਹਾਂ ਕਹਿਣ ਦੇ ਬਦਲੇ ਕਿਸੇ ਨੂੰ ਆਪਣੇ ਆਪ ਤੇ ਢੁਕਾ ਕੇ ਆਪਣੇ ਆਪ ਨੂੰ ਕਹਿੰਦੇ ਨੇ। ਪਰ ਹੁੰਦਾ ਇਹ ਉਪਦੇਸ਼ ਅਸਾਂ ਜੀਵਨ ਲਈ ਹੈ ਜਿਹੜੇ ਅਸੀਂ ਸੱਚਮੁੱਚ ਹੀ ਪ੍ਰਭੂ ਨੂੰ ਭੁਲਾ ਕੇ ਤੇ ਜੀਵਨ ਜਿਉ ਰਹੇ ਹਾਂ। ਅੰਗ ਸੰਗ ਹੁੰਦੇ ਵੀ ਮਹਿਸੂਸ ਨਹੀਂ ਕਰਦੇ। ਕਹਿੰਦੇ ਜੀ ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਜੀ, ਪੰਜ ਤੱਤਵ ਕਿਸੇ ਵਿਧੀ ਨਾਲ ਜੁੜ ਜਾਂਦੇ ਨੇ ਤੇ ਵਿੱਚ ਐਨਰਜੀ ਪੈਦਾ ਹੋ ਜਾਂਦੀ ਹੈ, ਉਸ ਐਨਰਜੀ ਨਾਲ ਸਰੀਰ ਚੱਲਦੇ ਰਹਿੰਦੇ ਨੇ, ਪਰਮਾਤਮਾ ਪਰਮਾਤਮਾ ਕੋਈ ਚੀਜ਼ ਨਹੀਂ ਹੈ। ਇਹ ਕੁਝ ਕਹਿਣਾ ਸ਼ੁਰੂ ਹੋ ਗਏ ਨੇ ਅੱਜ ਬੜੇ ਬੜੇ ਵਿਦਵਾਨ ਅਖਵਾਉਣ ਵਾਲੇ ਵੀ। ਇਹ ਸਾਡੇ ਲਈ ਉਪਦੇਸ਼ ਨੇ। ਪਹਿਲੀ ਪੰਕਤੀ ਵਿੱਚ ਸਾਸ ਕੀ ਦੁਖੀ ਸਸੁਰ ਕੀ ਪਿਆਰੀ। ਮੈਂ ਕਿਉਂ ਵਿਸਾਰਿਆ ਹੋਇਆ? ਕਿਉਂਕਿ ਮੈਨੂੰ ਮਾਇਆ ਰੂਪੀ ਸੱਸ ਨੇ ਬੜਾ ਦੁੱਖ ਦਿੱਤਾ ਹੋਇਆ। ਸੱਸ ਤੋਂ ਦੁਖੀ ਹਾਂ, ਮਾਇਆ ਨੇ ਮੈਨੂੰ ਐਸਾ ਘੇਰਿਆ ਕਿ ਦਿਸਦਾ ਸੰਸਾਰ, ਇਹ ਮੋਹ ਮਾਇਆ ਮੈਨੂੰ ਬੜੀ ਚੰਗੀ ਲੱਗਦੀ ਹੈ। ਇਸ ਮਾਇਆ ਨੇ ਮੈਨੂੰ ਦੁਖੀ ਕੀਤਾ ਹੋਇਆ ਕਿਉਂਕਿ ਇਸ ਦਾ ਮੋਹ ਮੇਰੇ ਅੰਦਰੋਂ ਨਹੀਂ ਮੁੱਕਦਾ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਤੇ ਇਸ ਕਾਰਨ ਮੇਰਾ ਦੇਹ ਅਧਿਆਸ, ਮੈਨੂੰ ਸਰੀਰ ਨਾਲ ਪਿਆਰ ਹੈ। ਸਰੀਰ ਲਈ ਖਾਣਾ, ਪਹਿਨਣਾ, ਸੋਹਣੇ ਸੋਹਣੇ ਬਸਤਰ, ਸਰੀਰਕ ਭੋਗ, ਇਹਨਾਂ ਪਿੱਛੇ ਮੈਂ ਪਈ ਹੋਈ ਹਾਂ। ਤੇ ਇਹ ਦੇਹ ਅਧਿਆਸ ਮੇਰੇ ਵਾਸਤੇ ਸਹੁਰੇ ਦਾ ਕੰਮ ਕਰਦਾ ਪਿਆ। ਇਸ ਸੱਸ ਸਹੁਰੇ ਨੇ ਮੈਨੂੰ ਬੜਾ ਦੁਖੀ ਕੀਤਾ। ਮਾਇਆ ਰੂਪੀ ਸੱਸ ਨੇ ਤੇ ਦੇਹ ਅਧਿਆਸ ਰੂਪੀ ਇਸ ਦੇਹ ਦੇ ਮੋਹ ਨੇ, ਇਹ ਇਹਨਾਂ ਨੂੰ ਮੈਂ ਬੜੀ ਪਿਆਰੀ ਹੋਈ ਪਈ ਆ, ਇਹ ਮੈਨੂੰ ਬੜੀ ਦੁਖੀ ਕਰਦੇ ਨੇ। ਜੇਠ ਕੇ ਨਾਮ ਡਰੂੰ ਰੇ, ਤੇ ਫਿਰ ਜਦੋਂ ਮੈਂ ਮੋਹ ਮਾਇਆ ਵਿੱਚ ਉਲਝੀ ਹੋਈ ਹਾਂ ਤੇ ਫਿਰ ਮੈਂ ਮੌਤ ਰੂਪੀ ਜੇਠ ਕੋਲੋਂ ਬਹੁਤ ਡਰਦੀ ਹਾਂ। ਮੌਤ ਕੋਲੋਂ ਮੈਨੂੰ ਬੜਾ ਡਰ ਲੱਗਦਾ ਕਿ ਕਿਹੜੇ ਵੇਲੇ ਮੌਤ ਆ ਜਾਏਗੀ। ਕੋਈ ਥੋੜ੍ਹਾ ਜਿਹਾ ਖਤਰਾ ਸੁਣ ਕੇ ਮੈਂ ਘਬਰਾ ਜਾਂਦੀ ਹਾਂ। ਜੇਠ ਕੇ ਨਾਮ ਡਰੂ ਰੇ, ਮੌਤ ਦਾ ਤੇ ਨਾਮ ਹੀ ਸੁਣ ਕੇ ਮੈਂ ਡਰਦੀ ਹਾਂ। ਔਰ ਮੈਂ ਵੇਖਿਆ ਸੱਚਮੁੱਚ ਹੀ ਬਹੁਤ ਸਾਰੇ ਲੋਕ ਐਸੇ ਹੁੰਦੇ ਨੇ, ਕੋਈ ਐਸੀ ਗੱਲ ਕਰ ਜਾਓ ਨਾ, ਮੌਤ ਦਾ ਨਾਮ ਹੀ ਲੈ ਲਓ, ਛੱਡੋ ਜੀ, ਕੀ ਕੀ ਬੋਲ ਰਹੇ ਹੋ ਮਹਾਰਾਜ, ਕੋਈ ਸ਼ੁਭ ਸ਼ੁਭ ਬੋਲੋ। ਮਤਲਬ ਉਹਨਾਂ ਲਈ ਮੌਤ ਦਾ ਨਾਂ ਅਸ਼ੁਭ ਹੈ। ਜਦ ਕਿ ਇਸ ਮਿੱਟੀ ਦੇ ਸਰੀਰ ਨੂੰ ਜਦੋਂ ਇਹ ਨਿਢਾਲ ਹੋ ਜਾਂਦਾ ਹੈ, ਨੈਣੋਂ ਨੀਰ ਵਹਿ ਤਨ ਖੀਣਾ, ਭੇਸ ਦੁੱਧ ਭੇ ਕੇਸ ਦੁੱਧ ਵਾਣੀ, ਰੂਹ ਦਾ ਕਣ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਣੀ। ਜਦੋਂ ਇਹ ਅਵਸਥਾ ਬਣਦੀ ਹੈ ਨਾ, ਅੱਖਾਂ ਸਿਮਣ ਲੱਗਦੀਆਂ ਨੇ, ਕੰਨ ਬੋਲੇ ਹੋ ਜਾਂਦੇ ਨੇ, ਮੂੰਹ ਤੋਂ ਥਥਲਾ ਕੇ ਬੋਲਦਾ ਹੈ, ਪੈਰ ਸੱਜੇ ਪਾਓ ਤੇ ਖੱਬੇ ਜਾਂਦਾ ਹੈ, ਸਰੀਰ ਦੀ ਇਹ ਹਾਲਤ ਹੋ ਜਾਂਦੀ ਹੈ, ਕੁਝ ਪਚਦਾ ਨਹੀਂ, ਬਿਮਾਰੀਆਂ ਨੇ ਆ ਕੇ ਘੇਰਾ ਪਾਇਆ ਹੁੰਦਾ ਹੈ। ਉਸ ਟਾਈਮ ਇਹ ਮੌਤ ਹੀ ਇਤਨੀ ਸੁਚੱਜੀ ਚੀਜ਼ ਹੈ ਜਿਹੜੀ ਸਰੀਰ ਨੂੰ ਸਾਂਭਦੀ ਹੈ ਤੇ ਇਨਸਾਨ ਫਿਰ ਪੁਨਰ ਜਨਮ ਜਾਂ ਪ੍ਰਭੂ ਦੀ ਜੋਤ ਵਿੱਚ ਜਾ ਕੇ ਲੀਨ ਹੋ ਸਕਦਾ ਜੇ ਕਮਾਈ ਕੀਤੀ ਹੋਵੇ ਤਾਂ। ਤੋ ਇਸ ਮੌਤ ਕੋਲੋਂ ਡਰਦੇ ਨੇ ਜਿਹੜੀ ਕਿ ਸੱਚ ਹੈ, ਜੋ ਕਿ ਨਿਰੋਲ ਸੱਚ ਹੈ। ਤੋ ਬਹੁਤ ਸਾਰੇ ਬਹੁਤ ਡਰ ਲੱਗਦਾ ਹੈ ਮਨਮੁਖ ਬੰਦੇ ਨੂੰ। ਇਸ ਤਰੀਕੇ ਦੇ ਜੇਠ ਕੇ ਨਾਮ ਡਰੂੰ ਰੇ, ਮੌਤ ਦਾ ਮੌਤ ਦਾ ਤੇ ਨਾਮ ਹੀ ਸੁਣ ਕੇ ਮੈਂ ਡਰਦੀ ਹਾਂ। ਸਖੀ ਸਹੇਲੀ ਨਣਦ ਗਹੇਲੀ, ਤੇ ਮੇਰੀਆਂ ਸਖੀਆਂ ਸਹੇਲੀਆਂ, ਮੇਰੀਆਂ ਇੰਦਰੀਆਂ, ਮੇਰੀਆਂ ਕਰਮ ਇੰਦਰੀਆਂ ਜਿਹੜੀਆਂ ਮੇਰੀਆਂ ਸਖੀਆਂ ਸਹੇਲੀਆਂ ਨੇ, ਇਹ ਬੜੀਆਂ ਲਾਪਰਵਾਹ ਨੇ, ਇਹ ਮੈਨੂੰ ਵਿਕਾਰਾਂ ਵਿੱਚ ਖਚਤ ਕਰਦੀਆਂ ਨੇ। ਦੇਵਰ ਕੈ ਬਿਰਹਿ ਜਰੂ ਰੇ। ਦੇਵਰ ਭਰਜਾਈਆਂ ਨਾਲ ਬੜੇ ਪਿਆਰ ਕਰਦੇ ਨੇ ਤੇ ਭਰਜਾਈਆਂ ਨੂੰ ਵੀ ਦੇਵਰ ਚੰਗੇ ਲੱਗਦੇ ਨੇ, ਛੋਟੇ ਵੀਰ, ਵੀਰਾਂ ਵਾਂਗ ਦੇਵਰ। ਤੇ ਉਹ ਗਿਆਨ ਰੂਪੀ ਦੇਵਰ ਜਿਹੜਾ ਮੇਰੇ ਅੰਦਰ, ਜਿਸ ਨੇ ਮੈਨੂੰ ਚਾਨਣਾ ਦੇਣਾ ਸੀ, ਮੈਨੂੰ ਪਿਆਰ ਦੇਣਾ ਸੀ, ਗਿਆਨ ਨੇ ਰੱਬੀ ਪਿਆਰ ਨਾਲ ਮੈਨੂੰ ਜੋੜਨਾ ਸੀ, ਉਹ ਉਹਦੇ ਪਾਸੋਂ ਉਹ ਮੇਰੇ ਨਾਲ ਰੁੱਸਿਆ ਹੋਇਆ, ਮਾਨੋ ਕਿ ਗਿਆਨ ਮੇਰੇ ਪੱਲੇ ਨੇੜੇ ਨਹੀਂ ਮੇਰੇ ਢੁਕਦਾ ਤੇ ਮੈਂ ਉਸ ਪਾਸੋਂ ਬੜੀ ਵਿਛੜੀ ਹੋਈ ਹਾਂ। ਇਸ ਵਾਸਤੇ ਦੇਵਰ ਕੇ ਬਿਰਹੇ ਜਰੂ ਰੇ। ਗਿਆਨ ਵਾਲੀ ਜਿਹੜੀ ਮੱਤ ਹੈ, ਉਹ ਜਿਹੜੀ ਉੱਚੀ ਸੁੱਚੀ ਸੋਚ ਹੈ, ਉਹ ਉਸ ਤੋਂ ਮੈਂ ਉਸ ਵਿਛੋੜੇ ਵਿੱਚ ਦੁਖੀ ਹਾਂ, ਕਿਉਂਕਿ ਗਿਆਨ ਪ੍ਰਾਪਤੀ ਵਾਲੇ ਪਾਸੇ ਮੈਂ ਕੋਈ ਯਤਨ ਨਹੀਂ ਕਰਦੀ। ਮੈਂ ਤੇ ਦਿਨ ਰਾਤ ਮਾਇਆ ਵਿੱਚ ਉਲਝੀ ਹਾਂ ਤੇ ਸਰੀਰਕ ਇੰਦਰੀਆਂ ਇਹਨਾਂ ਨੂੰ ਖੁਸ਼ ਕਰਨ ਵਿੱਚ ਹੀ ਲੱਗੀ ਹੋਈ ਹਾਂ। ਸਰੀਰ ਦਾ ਮੋਹ ਮੈਨੂੰ ਬਹੁਤ ਤੰਗ ਕਰਦਾ ਹੈ। ਇਸ ਤੋਂ ਬਾਅਦ ਦੂਜੀ ਪੰਕਤੀ ਵਿੱਚ ਕਹਿੰਦੇ ਨੇ, ਬਾਪ ਸਾਬਕਾ ਕਰੈ ਲੜਾਈ। ਬਾਪ ਸਾਬਕਾ, ਸਾਬਕਾ ਮੈਨੇ ਜਿਹੜਾ ਮੁੱਢ ਤੋਂ ਮੇਰੇ ਨਾਲ ਹੈ, ਭਾਵ ਮੇਰਾ ਸਰੀਰ। ਇਹ ਜਿਹੜਾ ਸਰੀਰ ਹੈ, ਇਹ ਮੈਨੂੰ ਬਹੁਤ ਦੁੱਖ ਦੇ ਰਿਹਾ। ਇਹ ਮੇਰੇ ਨਾਲ ਹਰ ਵੇਲੇ ਮੰਗਾਂ ਕਰਦਾ, ਇਹ ਚਾਹੀਦਾ, ਉਹ ਚਾਹੀਦਾ। ਸਰੀਰ ਦੀਆਂ ਮੰਗਾਂ ਹੀ ਨਹੀਂ ਮੁੱਕਦੀਆਂ। ਸਰੀਰ ਦੀਆਂ ਮੰਗਾਂ ਨੇ, ਖਾਹਿਸ਼ਾਂ ਨੇ ਮੈਨੂੰ ਦੁਖੀ ਕਰ ਰੱਖਿਆ। ਇਸ ਵਾਸਤੇ ਹਰ ਵੇਲੇ ਮੇਰੇ ਨਾਲ ਲੜਾਈ ਪਾ ਕੇ ਰੱਖਦਾ ਹੈ। ਬਾਪ ਸਾਬਕਾ ਕਰੈ ਲੜਾਈ, ਮਾਇਆ ਸਦ ਮਤਵਾਰੀ। ਇਸ ਲਈ ਮੈਂ ਮਾਇਆ ਵਿੱਚ ਹੀ ਮਸਤ ਹੋਈ ਪਈ ਹਾਂ, ਮਾਇਆ ਵਿੱਚ ਬਦਮਸਤ ਹਾਂ ਤੇ ਉਹ ਮਾਇਆ ਦਾ ਮੋਹ ਮੈਨੂੰ, ਇਸ ਸਰੀਰ ਦੇ ਕਾਰਨ ਮਾਇਆ ਦਾ ਮੋਹ ਮੈਨੂੰ ਪੈ ਗਿਆ ਹੈ। ਵੱਡੇ ਭਾਈ ਕੈ ਜਬ ਸੰਗ ਹੋਤੀ। ਜਦੋਂ ਮਾਂ ਦੇ ਉਦਰ ਵਿੱਚ ਸਾਂ ਤੇ ਮੈਨੂੰ ਉਸ ਗਿਆਨ ਰੂਪੀ ਵੱਡੇ ਭਰਾ ਨਾਲ ਬੜਾ ਪਿਆਰ ਸੀ। ਉਸ ਵੇਲੇ ਮੈਨੂੰ ਰੱਬੀ ਗਿਆਨ ਸੀ, ਪਰਮਾਤਮਾ ਨਾਲ ਮੈਨੂੰ ਸੁਰਤੀ ਜੁੜੀ ਸੀ। ਤਬ ਹੂੰ ਨਾ ਪਿਆਰੀ, ਉਦੋਂ ਮੈਂ ਉਸ ਖਸੂ ਪ੍ਰਭੂ ਨੂੰ ਪਿਆਰੀ ਵੀ ਲੱਗਦੀ ਸਾਂ, ਕਿਉਂਕਿ ਮਾਤਾ ਦੇ ਉਦਰ 'ਚ ਮੈਂ ਇਹ ਸੰਸਾਰੀ ਮੋਹ ਮਾਇਆ ਨਹੀਂ ਸੀ, ਦਿਸਦਾ ਸੰਸਾਰ ਨਹੀਂ ਸੀ ਤੇ ਮੈਨੂੰ ਉਸ ਅਣਦਿਸਦੇ ਪ੍ਰਭੂ ਨਿਰੰਕਾਰ ਦੇ ਵਿੱਚ ਹੀ ਸੁਰਤੀ ਜੁੜੀ ਸੀ। ਤੇ ਉਸ ਵਕਤ ਉਹ ਚੀਜ਼ ਜਿਹੜੀ ਹੈ, ਉਹ ਵੱਡੇ ਭਾਗਾਂ ਵਾਲੀ ਸੀ ਮੇਰੇ ਵਾਸਤੇ। ਬੜੇ ਭਾਈ ਕੈ ਜਬ ਸੰਗ ਹੋਤੀ, ਭਾਵ ਉਸ ਰੱਬੀ ਗਿਆਨ ਦੇ ਨਾਲ ਜਦੋਂ ਮੇਰੀ ਸੁਰਤੀ ਸੀ, ਤਬ ਹੂੰ ਨਾ ਪਿਆਰੀ, ਫਿਰ ਮੈਂ ਪ੍ਰਭੂ ਨੂੰ ਪਿਆਰੀ ਸਾਂ। ਪਰ ਹੁਣ ਅਵਸਥਾ ਇਹ ਬਣ ਗਈ ਹੈ, ਇਹ ਜਿਹੜੀ ਉੱਪਰਲੀਆਂ ਪੰਕਤੀਆਂ ਵਿੱਚ ਦੱਸਿਆ। ਔਰ ਇਸ ਹਾਲਾਤ ਵਿੱਚ ਹਰ ਇਨਸਾਨ ਇਸੇ ਹਾਲਾਤ ਵਿੱਚ ਜੀਵਨ ਗੁਜ਼ਾਰ ਰਿਹਾ ਅੱਜ ਦੇ ਯੁੱਗ ਵਿੱਚ ਬਹੁਤਾ ਇਨਸਾਨ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਕਬੀਰ ਜੀ ਆਖਦੇ ਨੇ ਆਖਰੀ ਪੰਕਤੀ ਵਿੱਚ, ਕਹਿਤ ਕਬੀਰ ਪੰਚ ਕੋ ਝਗੜਾ, ਬਸ ਪੰਜਾਂ ਦਾ ਹੀ ਸਾਰਾ ਝਗੜਾ ਹੈ। ਸਾਰੀ ਦੁਨੀਆ ਇਹਨਾਂ ਪੰਜਾਂ ਵਿਕਾਰਾਂ, ਕਾਮ, ਕ੍ਰੋਧ, ਲੋਭ, ਹੰਕਾਰ ਵਿੱਚ ਫਸੀ ਹੋਈ, ਝਗਰਤ ਜਨਮ ਗਵਾਇਆ। ਇਹਨਾਂ ਦੇ ਨਾਲ ਹੀ, ਇਹਨਾਂ ਨੂੰ ਖੁਸ਼ ਕਰਦਿਆਂ, ਇਹਨਾਂ ਨਾਲ ਲੜਾਈ ਜੰਗ ਵਿੱਚ ਹੀ ਸਾਰੀ ਜ਼ਿੰਦਗੀ ਲੋਕਾਂ ਦੀ ਬੀਤ ਜਾਂਦੀ ਹੈ। ਦੋ ਕਿਸਮ ਦੀ ਜੇ, ਇੱਕ ਤੇ ਇਹਨਾਂ ਪੰਜਾਂ ਦੇ ਪ੍ਰਭਾਵ ਵਿੱਚ ਆ ਕੇ ਸਾਰੀ ਜ਼ਿੰਦਗੀ ਇਹਨਾਂ ਦਾ ਗੁਲਾਮ ਬਣ ਕੇ ਮਾਇਆਧਾਰੀ ਜੀਵਨ ਗੁਜ਼ਾਰਨਾ, ਨਾਮ ਤੋਂ ਵਾਂਝੇ ਰਹਿ ਕੇ ਨਾਮਹੀਨ ਜੀਵਨ ਗੁਜ਼ਾਰਨਾ। ਦੂਜਾ ਝਗੜਾ ਇਹ ਵੀ ਹੈ ਜੇ ਕਿ ਗੁਰਮੁਖ ਬੰਦੇ ਪੰਜਾਂ ਨਾਲ ਝਗੜਾ ਪਾ ਕੇ ਰੱਖਦੇ ਨੇ, ਉਹ ਸੰਸਾਰ ਨਾਲ ਦੁਸ਼ਮਣੀ ਨਹੀਂ ਕਰਦੇ। ਇਹ ਸ਼ਬਦ ਹੀ ਦੇਖੋ, ਭਗਤ ਜੀ ਨੇ ਕਿਸੇ ਇਨਸਾਨ ਦੀ ਗੱਲ ਨਹੀਂ ਕੀਤੀ, ਕਿਸੇ ਕੌਮ ਦੀ ਗੱਲ ਨਹੀਂ, ਕਿਸੇ ਮਜ਼ਹਬ ਦੀ ਗੱਲ ਨਹੀਂ ਕੀਤੀ, ਕਿਸੇ ਜ਼ਾਤ ਪਾਤ ਦੀ ਗੱਲ ਨਹੀਂ ਕੀਤੀ ਕਿ ਉਸ ਜ਼ਾਤ ਦੇ ਬੰਦੇ ਕੋਲੋਂ ਮੈਨੂੰ ਦੁਖੀ ਹੈ, ਫਲਾਣੇ ਕੌਮ ਦੇ ਬੰਦੇ ਕੋਲੋਂ ਮੈਨੂੰ ਪਰੇਸ਼ਾਨੀ ਹੈ, ਉਹ ਮੇਰੇ ਦੁਸ਼ਮਣ ਨਹੀਂ। ਇੱਥੇ ਸਾਸ ਕੀ ਦੁਖੀ, ਮਾਇਆ ਨੂੰ ਆਪਣਾ ਦੁਸ਼ਮਣ ਸਮਝਿਆ, ਸਸੁਰ ਕੀ ਪਿਆਰੀ, ਦੇਹ ਅਧਿਆਸ ਨੂੰ ਆਪਣਾ ਦੁਸ਼ਮਣ ਸਮਝਿਆ ਵੀ ਇਹ ਨਹੀਂ ਹੋਣਾ ਚਾਹੀਦਾ, ਤੇ ਤਾਂ ਕਿ ਮੌਤ ਦੇ ਭੈ ਤੋਂ ਬਚਿਆ ਜਾਏ, ਮੌਤ ਕੋਲੋਂ ਡਰਦੀ ਹਾਂ। ਫਿਰ ਇੰਦਰੀਆਂ ਦਾ ਵਸ ਆਉਣਾ, ਇੰਦਰੀਆਂ ਦਾ ਭਟਕਣਾ, ਇਹ ਵੱਡੀ ਦੁਸ਼ਮਣੀ, ਇਹਨਾਂ ਨਾਲ ਲੜਾਈ ਹੈ ਵੀ ਇੰਦਰੀਆਂ ਵਸ ਆ ਜਾਣ, ਇੰਦਰੀਆਂ ਨਾਜਾਇਜ਼ ਚਸਕਿਆਂ ਵਿੱਚ ਨਾ ਪੈਣ। ਤੋ ਸਰੀਰ ਦਾ ਮੋਹ ਜਿਹੜਾ ਹੈ, ਇਹ ਹੀ ਬੰਦੇ ਨੂੰ ਮਾਇਆਵਾਦੀ ਬਣਾਉਂਦਾ ਹੈ ਤੇ ਗਿਆਨ ਵਾਲੇ ਪਾਸੇ ਬੰਦਾ ਧਿਆਨ ਨਹੀਂ ਕਰਦਾ। ਤੇ ਅਗਰ ਬੰਦਾ ਆਪਣਾ ਸਹੀ ਝਗੜਾ ਸਮਝੇ ਤੇ ਇਹਨਾਂ ਜਜ਼ਬਿਆਂ ਨਾਲ ਇਨਸਾਨ ਦੀ ਸਹੀ ਲੜਾਈ ਹੈ ਬਈ ਇਹਨਾਂ ਨੂੰ ਅਗਰ ਜਿੱਤ ਲਵੇ, ਫਿਰ ਮਨ ਜੀਤੈ ਜਗ ਜੀਤ ਹੋ ਜਾਏਗਾ। ਇਹ ਪੰਜਾਂ ਦਾ ਝਗੜਾ ਇਹ ਆਮ ਦੁਨੀਆ ਪਾਈ ਬੈਠੀ ਹੈ ਪੰਜਾਂ ਨੂੰ ਖੁਸ਼ ਕਰਨ ਦੇ ਲਈ, ਪਰ ਜੇ ਇਹਨਾਂ ਪੰਜਾਂ ਨੂੰ ਵਸ ਕਰਨ ਦੇ ਲਈ ਕੋਈ ਇਹਨਾਂ ਨਾਲ ਜੰਗ ਲਾ ਕੇ ਰੱਖੇ, ਉਹ ਜੀਵਨ ਦੀ ਬਾਜ਼ੀ ਜਿੱਤ ਕੇ ਜਾ ਸਕਦਾ ਹੈ। ਤੇ ਜੇ ਉੱਦਾਂ ਦਾ ਝਗੜਾ ਜਿਸ ਤਰ੍ਹਾਂ ਦਾ ਸੰਸਾਰ ਪਾਈ ਬੈਠਾ, ਇਹਨਾਂ ਨਾਲ ਮੋਹ ਪਾਈ ਬੈਠਾ ਹੈ, ਤੇ ਫਿਰ ਉਹ ਝਗੜੇ ਤੇ ਜਨਮ ਗਵਾਇਆ। ਝੂਠੀ ਮਾਇਆ ਸਭ ਜੱਗ ਬਾਂਧਿਆ, ਇਸ ਝੂਠੀ ਮਾਇਆ ਦੇ ਮੋਹ ਵਿੱਚ ਸਾਰਾ ਜੱਗ ਬੱਧਾ ਪਿਆ ਹੈ, ਮਾਇਆ ਤੋਂ ਉੱਪਰ ਕੋਈ ਨਹੀਂ ਉੱਠ ਰਿਹਾ। ਮੈਂ ਰਾਮ ਰਮਤ ਸੁਖ ਪਾਇਆ, ਤੇ ਮੈਂ ਉਸ ਪ੍ਰਮਾਤਮਾ ਦਾ ਸਿਮਰਨ ਕਰਕੇ ਸੁਖ ਪ੍ਰਾਪਤ ਕਰ ਲਿਆ। ਹੁਣ ਮੇਰੇ ਤੇ ਮਿਹਰ ਹੋ ਗਈ ਕਿ ਮੈਂ ਪ੍ਰਭੂ ਦਾ ਸਿਮਰਨ ਕਰਨ ਲੱਗ ਪਿਆ ਹਾਂ ਤੇ ਇਸ ਮਾਇਆ ਦੇ ਝਗੜੇ ਤੋਂ ਮੈਂ ਮੁਕਤ ਹੋ ਗਿਆ, ਵਿਕਾਰਾਂ ਦੇ ਝਗੜੇ ਤੋਂ ਮੁਕਤ ਹੋ ਗਿਆ, ਝੂਠੀ ਮਾਇਆ ਦਾ ਮਦ ਜਿਹੜਾ ਮੇਰੇ ਵਿੱਚੋਂ ਦੂਰ ਹੋ ਗਿਆ। ਇਹਦੀ ਤੇ ਕੋਈ ਵਿਆਖਿਆ ਕਰਨ ਦੀ ਮੇਰੇ ਖਿਆਲ ਲੋੜ ਨਹੀਂ ਕਿ ਮਾਇਆਵਾਦੀ ਸੋਚ ਕੈਸੀ ਹੁੰਦੀ ਹੈ ਜਾਂ ਮਾਇਆ ਵਿੱਚ ਉਲਝਿਆ ਜੀਵ ਕੈਸਾ ਹੁੰਦਾ ਹੈ। ਉਹ ਤੇ ਅੱਜ ਅਸੀਂ ਸੋਚ ਨੜਿਨਵੇਂ ਪਰਸੈਂਟ ਤੇ ਮਾਇਆ ਵਿੱਚ ਹੀ ਉਲਝੇ ਪਏ ਹਾਂ ਸਾਰੇ। ਤੇ ਮਾਇਆ ਵਿੱਚ ਉਲਝਿਆ ਜੀਵ ਕਿਸ ਕਿਸਮ ਦਾ ਜੀਵਨ ਗੁਜ਼ਾਰਦਾ, ਇਹ ਸਾਨੂੰ ਸਾਰਿਆਂ ਨੂੰ ਸਮਝ ਹੈ। ਤੇ ਇਸ ਝੂਠੀ ਮਾਇਆ ਸਭ ਜੱਗ ਬਾਂਧਿਆ, ਸਾਰੇ ਸੰਸਾਰ ਨੂੰ ਬੰਨ੍ਹ ਕੇ ਰੱਖਿਆ। ਕੋਈ ਵਿਰਲਾ ਹੈ ਜਿਹੜਾ ਗੁਰੂ ਸ਼ਬਦ ਦੀ ਮਿਹਰ ਨਾਲ ਆਪਣੇ ਅੰਦਰ ਉਸ ਮਾਇਆ ਦੇ ਮੋਹ ਨੂੰ ਖਤਮ ਕਰਕੇ ਨਾਮ ਨਾਲ ਪ੍ਰੀਤ ਪਾਏ, ਪ੍ਰਭੂ ਨਾਲ ਪ੍ਰੀਤ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।